ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਇਸ ਟਾਈਮ ਤੁਸੀਂ ਜਿਹੜੀ ਘਨੌਲੀ ਦੀ ਜਿਹੜੀ ਹੈ ਮੋਤਵਾਰ ਸੱਜਣ ਦੇਖ ਰਹੇ ਹੋ, ਇਹ ਘਨੌਲੀ ਛਿੰਝ ਦੇ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ। ਅੱਜ ਬੱਚਿਆਂ ਦੀ ਜਿਹੜੀ ਘੋਲ ਹੋਈ ਹੈ ਤੇ ਸਾਡੇ ਵਿੱਚ ਉਹਨਾਂ ਦੇ ਪ੍ਰਧਾਨ ਜੀ ਹੈ ਜਿਹੜੇ ਸੁੰਦਰ ਸਿੰਘ ਜੀ ਬਿੱਲਾ ਜੀ ਤੇ ਹੋਰ ਪ੍ਰਧਾਨ ਜੀ ਵੀ ਮੌਜੂਦ ਹੈ ਤੇ ਆਪਾਂ ਉਹਨਾਂ ਨੂੰ ਰੂਪਰੇਖਾ ਲਵਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅ, ਕੀ ਜਿਹੜੀ ਰੂਪਰੇਖਾ ਹੋਏਗੀ ਕੱਲ ਘਨੌਲੀ ਦੇ ਛਿੰਝ ਦੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੀ ਬਹੁਤ ਹੀ ਪੁਰਾਤਨ ਜੋ ਖੇਡ ਮੇਲਾ, ਛਿੰਝ ਖੇਡ ਮੇਲਾ ਹੈ, ਉਹ ਦੀ ਸ਼ੁਰੂਆਤ ਅੱਜ ਕੀਤੀ ਗਈ ਹੈ ਅਤੇ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਦਿਨ ਐਤਵਾਰ ਨੂੰ ਇਸ ਦਾ ਫਾਈਨਲ ਕੀਤਾ ਜਾਵੇਗਾ। ਇਸ ਵਿੱਚ ਵੱਡੀ ਪੱਧਰ ਦੇ ਪਹਿਲਵਾਨ ਆਉਣਗੇ। ਸਿਰਫ ਅਖਾੜਿਆਂ ਦੇ ਪਹਿਲਵਾਨਾਂ ਨੂੰ ਹੀ ਅ, ਖੇਡ ਘੁਲਣ ਦਾ ਇਜਾਜ਼ਤ ਦਿੱਤੀ ਜਾਵੇਗੀ ਅਤੇ ਅਖਾੜਿਆਂ ਦੇ ਬਿਨਾਂ ਦੇ ਉਹ ਪਹਿਲਵਾਨ ਆਉਂਦੇ ਹਨ, ਉਹਨਾਂ ਨੂੰ ਕੁਝ ਪਹਿਲਵਾਨ ਉਹਨਾਂ ਦੇ ਖਿਡਾਏ ਜਾਣਗੇ, ਪਰ ਬਹੁਤੇ ਖਾ- ਪਹਿਲਵਾਨ ਅਖਾੜਿਆਂ ਦੇ ਹੀ ਹੋਣਗੇ। ਸੋ ਅਸੀਂ ਅ, ਸਾਰੇ ਪਿੰਡ ਵਾ- ਅ, ਪਿੰਡ ਵਾਸੀਆਂ ਨੂੰ ਅਤੇ ਮ- ਇਲਾਕੇ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਛਿੰਝ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਛੇ ਮੇਲੇ ਦੀ ਸ਼ਾਨ ਵਧਾਓ ਤਾਂ ਕਿ ਇਹ ਮੇਲਾ ਅੱਗੇ ਵੀ ਚੱਲਦਾ ਰਹੇ, ਕਿਉਂਕਿ
ਜੀ।
ਕਿਉਂਕਿ ਅ, ਅੱਜ ਕੱਲ੍ਹ ਮੋਬਾਇਲ ਦਾ ਯੁੱਗ ਆ ਗਿਆ ਹੈ। ਇਸ ਕਰਕੇ ਲ- ਬੱਚੇ ਮੋਬਾਇਲ ਪ੍ਰਤੀ ਬਹੁਤ ਹੀ ਕਰੇਜ਼ ਹੋਇਆ ਹੈ ਬੱਚਿਆਂ ਦਾ। ਇਹ ਇਹਨਾਂ ਖੇਡ ਮੇਲਿਆਂ ਤੋਂ ਬੱਚਿਆਂ ਦਾ ਮਨ ਕ- ਮਨ ਘਟ ਗਿਆ ਹੈ ਕਿ ਉਹ ਅਸੀਂ ਚਾਹੁੰਦੇ ਹਾਂ ਕਿ ਇਹ ਖੇਡ ਮੇਲੇ ਚੱਲਦੇ ਰਹਿਣ ਅਤੇ ਸਾਡੀ ਇਹ ਸੰਸਥਾ 'ਚ ਬਣੀ ਹੋਈ ਹੈ, ਅ, ਜਿਹਦੇ ਵਿੱਚ ਅ, ਪਹਿਲਵਾਨ ਦੰਗਲ ਕਮੇਟੀ ਹੈ ਅਤੇ ਪੰਚਾਇਤ ਪੰਚ ਘਨੌਲੀ ਪੰਚਾਇਤ ਦਾ ਸਹਿਯੋਗ ਨਾਲ ਇਹ ਖੇਡ ਮੇਲਾ ਕਰਾਇਆ ਜਾ ਰਿਹਾ ਹੈ।
ਜੀ। ਜੀ।
ਅਸੀਂ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਮੇਲੇ ਸ਼ਾਨ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਤੇ ਤੁਸੀਂ ਇਸ ਟਾਈਮ ਦੇਖਿਆ ਜੀ, ਉਹਨਾਂ ਦੀ ਜਿਹੜੀ ਰੂਪਰੇਖਾ ਦਿੱਤੀ ਗਈ, ਕੱਲ ਪੰਦਰਾਂ ਤਰੀਕ ਨੌਵਾਂ ਮਹੀਨਾ ਔਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਹੈ ਵਿਸ਼- ਵੱਡਾ ਜਿਹੜਾ ਦੰਗਲ ਜਿਹੜਾ ਕਰਵਾਇਆ ਜਾ ਰਿਹਾ ਘਨੌਲੀ ਦੇ ਵਿੱਚ ਤੇ ਸਾਰਿਆਂ ਨੂੰ ਅਪੀਲ ਹੈ ਵੀ ਤੁਸੀਂ ਉੱਥੇ ਪਹੁੰਚੋ। ਜਿਹੜੇ ਨਹੀਂ ਪਹੁੰਚ ਸਕਦੇ, G STAR TV ਵੱਲੋਂ ਤੁਹਾਨੂੰ ਲਾਈਵ ਹੈ ਉਹ ਜਿਹੜਾ ਦਿਖਾਇਆ ਜਾਣਾ, ਤੁਸੀਂ ਉੱਥੇ G STAR TV ਤੋਂ ਤੁਸੀਂ ਲਾਈਵ ਦੇਖ ਸਕਦੇ ਹੋ।